ਪਰ ਮਿੰਟੂ ਜੀ, ਇੱਕ ਚੀਜ਼ ਤਾਂ ਹੈ, ਭਾਵੇਂ ਇਹ ਕਿਸੇ ਪਾਸਿਓਂ ਕਿਵੇਂ ਨਾ ਕਿਵੇਂ ਕਰਕੇ ਪੈਸਾ ਇਕੱਠਾ ਕਰਨ ਨੂੰ ਫਿਰਦੇ ਨੇ, ਪਰ ਉੱਧਰੋਂ ਕੇਂਦਰ ਵਾਲੇ ਪਾਸੇ ਕੇਂਦਰ ਵੀ ਸ਼ਿਕੰਜਾ ਕਸੀ ਜਾਂਦਾ। ਉਹ ਕਹਿੰਦਾ ਵੀ ਐ ਨਹੀਂ, ਇੰਨੇ ਸੌਖੇ ਤੁਹਾਨੂੰ ਨਿਕਲ ਨਹੀਂ ਦਿੰਦੇ। ਉਹਨਾਂ ਨੇ ਕਹਿੰਦੇ ਵੀ ਜਿਹੜੀ ਕਰਜ਼ੇ ਵਾਲੀ ਹੱਦ ਸੀਗੀ ਉਹ ਤੇ ਹੋਰ ਘਟਾਤੀ ਹੈ। ਹੁਣ ਤੇ ਇੱਕੀ ਹਜ਼ਾਰ ਨੌ ਸੌ ਕਰੋੜ ਹੀ ਮੈਨੂੰ ਲੱਗਦਾ ਕਹਿੰਦੇ ਰਹਿ ਗਈ ਹੈ। ਹੁਣ ਰਿਜ਼ਰਵ ਬੈਂਕ ਨੂੰ ਕਿਹਾ ਵੀ ਇੰਨਾ ਕੁ ਦੇਣਾ ਕਰਜ਼ਾ ਪੰਜਾਬ ਨੂੰ। ਤੇ ਅਸੀਂ ਤੇ ਪਹਿਲਾਂ ਹੀ ਇਸ ਤਰ੍ਹਾਂ ਹਾਲਤ ਸੀਗੇ, ਸਾਡੀ ਆਰਥਿਕ ਮੰਦੀ ਦਾ ਤਾਂ ਕਹਿ ਲਓ ਕਿ ਹੁਣ ਗਲੀ ਗਲੀ ਮਸ਼ਹੂਰ ਹੋ ਗਈ ਸੀ, ਤੇ ਇਸ ਇਸ ਤਰ੍ਹਾਂ ਦਾ ਫਿਰ ਹੋਰ ਔਖਾ ਹੋ ਜਾਣਾ ਪੰਜਾਬ ਨੂੰ।
ਨਹੀਂ, ਦੇਖੋ, ਔਖਾ ਤੇ ਹੈ, ਕਿਉਂਕਿ ਉਹ ਕਹਿੰਦੇ ਹੁੰਦੇ ਨਾ, ਪਿੱਠ ਨਾ ਪਈਆਂ ਰੋਟੀਆਂ ਤੇ ਸਭੇ ਗੱਲਾਂ ਖੋਟੀਆਂ।
ਹੂੰ
ਉਹ ਕਿਸੇ ਭੁੱਖੇ ਨੂੰ ਪੁੱਛਿਆ ਸੀਗਾ ਕਿ ਦੋ ਤੇ ਦੋ ਕਿੰਨੇ ਨੇ? ਕਿ ਰੋਟੀਆਂ ਚਾਰ ਨਹੀਂ ਆਉਂਦੇ ਉਦੋਂ,
ਹੂੰ ਜੋ ਚੀਜ਼ ਦੀ ਤੁਹਾਨੂੰ ਬਹੁਤ ਸ਼ਿੱਦਤ ਨਾਲ ਲੋੜ ਹੋਵੇ, ਫਿਰ ਤੁਹਾਨੂੰ ਉਹੀ ਦਿਸ ਰਹੀ ਹੈ।
ਸਮਝਦੇ ਹੋ ਨਾ? ਪੰਜਾਬ ਨੂੰ ਲੋੜ ਸਭ ਪੈਸੇ ਦੀ ਹੈ, ਹੋਰ ਕਾਹਦੀ ਹੈ? ਲੋੜ ਤੇ ਵੈਸੇ ਸਾਰਿਆਂ ਨੂੰ ਪੈਸੇ ਦੀ ਹੈ, ਪਰ ਇਹ ਵੀ ਕਮਾਲ ਦੀ ਗੱਲ ਹੈ ਕਿ ਜਦੋਂ ਬੰਦਾ ਗਰੀਬ ਹੁੰਦਾ ਉਹਨੂੰ ਐਂ ਲੱਗਦਾ ਹੈ ਕਿ ਭਈ ਪੈਸਾ ਹੀ ਰੱਬ ਆ, ਤੇ ਜਦੋਂ ਪੈਸਾ ਪੂਰਾ ਆ ਜਾਂਦਾ ਫਿਰ ਉਹਨੂੰ ਲੱਗਦਾ ਰੱਬ ਹੀ ਗਰੀਬਾਂ 'ਚ ਹੈ।
ਹੂੰ ਜੀ। ਹੂੰ <laughs>
ਤਾਂ ਮਤਲਬ ਕਿ ਨਜ਼ਰੀਆ ਵੀ ਬਦਲਦਾ ਰਹਿੰਦਾ ਹੈ ਨਾ ਸਾਲ।
ਬਿਲਕੁਲ।
ਤਾਂ ਗੱਲ ਇਹ ਆ ਕਿ ਹੁਣ ਇਸ ਤਰ੍ਹਾਂ ਦਾ ਜਿਹੜਾ ਮਾਹੌਲ ਬਣਿਆ ਪਿਆ ਹੈ, ਇਹਦੇ ਵਿੱਚ ਦੇਖੋ ਅਸੀਂ ਸਰਕਾਰ ਆਪਣੀ ਦੀ ਆਲੋਚਨਾ ਕਰਦੇ ਹਾਂ, ਇਸ ਪੱਖ ਤੋਂ ਕਰਦੇ ਹਾਂ ਕਿ ਭਾਈ ਤੁਸੀਂ ਕੁਝ ਜ਼ਿਆਦਾ ਨਹੀਂ ਕਰ ਸਕੇ ਆਰਥਿਕਤਾ ਵਾਸਤੇ, ਤੁਸੀਂ ਕਰਜ਼ਾ ਜਿਹੜਾ ਲੈ ਰਹੇ ਹੋ ਧੜਾ ਧੜ ਉਹ ਨਹੀਂ ਘਟਾ ਸਕੇ, ਵਿਆਜ ਸਾਡੇ ਜਾਂਦੇ ਆ, ਦੇਣਦਾਰੀਆਂ ਜਾਂਦੀਆਂ, ਨਵੇਂ ਅਸਾਸੇ ਪੈਦਾ ਨਹੀਂ ਕਰ ਸਕੇ, ਖਰਚੇ ਨਹੀਂ ਇੰਨੇ ਘਟਾ ਸਕੇ, ਵਗੈਰਾ ਵਗੈਰਾ, ਉਹ ਅਸੀਂ ਆਲੋਚਨਾ ਕਰਦੇ ਰਹਿੰਦੇ ਹਾਂ।
ਹੂੰ ਜੀ। ਜੀ।
ਪਰ ਰਿਐਲਿਟੀ ਇਹ ਆ ਕਿ ਸਾਰੀਆਂ ਸਟੇਟਾਂ ਕਰਜ਼ਾ ਲੈਂਦੀਆਂ ਨੇ ਆਪਦੇ ਵਿੱਤ ਦੇ ਮੁਤਾਬਕ।
ਹੂੰ
ਹੁਣ ਜੋ ਸਾਡੀ ਕਰਜ਼ਾ ਹੱਦ ਬਣੀ, ਅੱਜ ਪੰਜਾਬੀ ਟ੍ਰਿਬਿਊਨ 'ਚ ਆਪਾਂ ਪੜ੍ਹਿਆ ਪੜ੍ਹਿਆ ਹੋਵੇਗਾ ਸਾਰਿਆਂ ਨੇ ਕਿ ਬਈ ਉਹ ਲਗਭਗ ਲਾ ਲਓ ਕਿ ਪੰਜਾਹ ਬਵੰਜਾ ਹਜ਼ਾਰ ਕਰੋੜ ਦੀ ਹੈ।
ਜੀ। ਹੂੰ
ਨੌ ਮਹੀਨਿਆਂ ਦੀ ਉਹ ਅਠੱਤੀ ਹਜ਼ਾਰ ਕਰੋੜ ਦੀ ਬਣਦੀ ਸੀਗੀ, ਤੇ ਇਹਨਾਂ ਨੇ ਘਟਾ ਕੇ ਸ਼ਾਇਦ ਉਹ ਕਰ ਦਿੱਤੀ ਹੈ ਇੱਕੀ ਹਜ਼ਾਰ ਨੌ ਸੌ, ਯਾਨੀ ਬਾਈ ਹਜ਼ਾਰ ਕਰੋੜ ਦੀ।
ਜੀ।
ਤੇ ਬਕਾਇਦਾ ਜਿਹੜੇ ਸਾਡੇ ਹੈਗੇ ਨੇ ਕੇਂਦਰੀ ਵਿੱਤ ਸਕੱਤਰ, ਸ਼ਾਇਦ ਉਹਨਾਂ ਵੱਲੋਂ ਆਰ ਬੀ ਆਈ ਨੂੰ ਇੱਕ ਨੋਟ ਜਾਂ ਕਹਿ ਲਓ ਪੱਤਰ ਲਿਖਿਆ ਗਿਆ ਹੈ।
ਹੂੰ ਜੀ।
ਇਹਦਾ ਮਤਲਬ ਇਹ ਆ ਕਿ ਤੁਸੀਂ ਕਿਸੇ ਵੀ ਸਰਕਾਰ ਦੀਆਂ ਬ੍ਰੇਕਾਂ ਹੀ ਖਿੱਚ ਦਿੱਤੀਆਂ। ਸ਼ਾਇਦ ਇਹ ਇੱਕ ਅਜਿਹਾ ਐਂਗਲ ਹੈ ਜਿਸ ਨੂੰ ਆਪਾਂ ਸਾਰੇ ਹੀ ਪ੍ਰਵਾਨ ਕਰਾਂਗੇ ਕਿ ਭਾਜਪਾ ਪੰਜਾਬ ਦੇ ਵਿੱਚ ਕਿਸੇ ਵੀ ਤਰੀਕੇ ਦੇ ਨਾਲ ਇਹਨਾਂ ਨੂੰ ਆਸਾਨੀ ਨਾਲ ਰਸਤਾ ਨਹੀਂ ਦੇਣ ਜਾ ਰਹੀ।
ਹੂੰ ਹੂੰ
ਉਹਨਾਂ ਨੂੰ ਪਤਾ ਹੈ, ਜਿਵੇਂ ਆਪਾਂ ਗੱਲ ਕਰਕੇ ਹਟੇ ਆ ਕਿ ਹੁਣ ਜਿਵੇਂ ਜਿਵੇਂ ਗੱਡੀ ਜਿਹੜੀ ਆ ਉਹ ਵੀਹ ਸੌ ਸਤਾਈ ਵਾਲੇ ਮੀਲ ਪੱਥਰ ਨੂੰ ਛੋਹ ਰਹੀ ਆ ਸਰਕਾਰ ਦੀ ਗੱਡੀ, ਜਿਵੇਂ ਆਪਾਂ ਸਫ਼ਰ ਦੇ ਵਿੱਚ ਹੁੰਨੇ ਆ ਤਾਂ ਲੱਗੇ ਨਹੀਂ ਹੁੰਦੇ ਸਾਈਡਾਂ ਤੇ ਪਹੁੰਚ ਮਾਰਗ ਇੰਨੇ, ਫਲਾਣਾ ਸ਼ਹਿਰ ਇੰਨਾ, ਵੀ ਉਹ ਮੀਲ ਪੱਥਰ ਤੇ ਸਤਾਈ ਵਾਲਾ ਹੁਣ ਸਾਹਮਣੇ ਦੀਂਹਦਾ ਪਿਆ ਨਾ।
ਜੀ। ਹੂੰ ਹੂੰ ਜੀ। ਬਿਲਕੁਲ। ਹੂੰ ਬਸ ਇੱਥੇ ਕਹਿ ਦਈਏ ਵੀ ਵੋਟਾਂ ਜਿਹੜੀਆਂ ਉਹ ਬਸ ਡੇਢ ਸਾਲ ਦੂਰ।
ਆ ਬਿਲਕੁਲ ਡੇਢ ਸਾਲ ਵੀ ਕੀ ਆ ਕਿ ਪਿਛਲੇ ਤਿੰਨ ਕੁ ਮਹੀਨੇ ਤਾਂ ਕੱਢ ਹੀ ਦਿਓ ਵਿੱਚੋਂ, ਠੀਕ ਹੈ ਨਾ ਜੀ।
ਹੂੰ। ਜੀ।
ਉਹ ਮੰਨ ਕੇ ਚੱਲੋ ਕਿ ਭਾਈ ਆਪਾਂ ਕਹਿ ਲਈਏ ਕਿ ਪੰਦਰਾਂ ਕੁ ਮਹੀਨੇ, ਚੌਦਾਂ ਪੰਦਰਾਂ ਮਹੀਨੇ ਦਾ ਵਕਫਾ ਹੀ ਬਚਦਾ ਹੈ।
ਹੂੰ।
ਹੁਣ ਭਾਜਪਾ ਨੇ ਪਹਿਲਾਂ ਆਰਡੀਐਫ ਵਗੈਰਾ ਜਿਹੜੇ ਸੀਗੇ ਅਜੇ ਤੱਕ ਨਹੀਂ ਦਿੱਤੇ।
ਜੀ।
ਜੀਐਸਟੀ ਕਲੈਕਸ਼ਨ ਦੇ ਵਿੱਚੋਂ ਜੋ ਸਾਡਾ ਕੰਪਨਸੇਸ਼ਨ ਬਣਦਾ ਸੀ ਉਹ ਮਸਾਂ ਆਇਆ ਰੋਕ ਲਾ ਕੇ।
ਹੂੰ।
ਪਰ ਇਹ ਚੀਜ਼ਾਂ ਗਲਤ ਨੇ। ਜਦੋਂ ਮੰਨ ਲਓ ਕਿਸੇ ਦੀ ਇੱਕ ਤੁਸੀਂ ਲਿਮਟ ਤੈਅ ਕਰ ਦਿੱਤੀ ਕਿ ਭਾਈ ਤੂੰ ਮਤਲਬ ਕਿ ਜੇ ਸਕੂਲ ਆਉਣਾ ਹੈ ਤਾਂ ਤੂੰ ਏਦਾਂ ਕਰੀਂ ਕਿ ਸੱਤਰ ਕੇ ਪਝੱਤਰ ਪਰਸੈਂਟ ਹਾਜ਼ਰੀ ਕਰ ਲਈ, ਤੈਨੂੰ ਰੋਲ ਨੰਬਰ ਮਿਲ ਜੂ, ਠੀਕ ਹੈ ਜੀ।
ਹੂੰ। ਜੀ।
ਹੁਣ ਅਗਲੇ ਨੇ ਸੱਤਰ ਪਝੱਤਰ ਕਰ ਲਈ, ਤੁਸੀਂ ਤਦ ਵੀ ਰੋਲ ਨੰਬਰ ਰੋਕ ਕੇ ਬਹਿ ਜਾਓ,
ਆਹੋ, ਤੁਸੀਂ ਆਪਦੀ ਹੱਦ ਬਾਅਦ ਚ ਵਧਾ ਦਿਓ।
ਫਿਰ ਕਹਿੰਦਾ ਗਲਤ ਹੈ ਨਾ। ਆ ਤੁਹਾਡੀ ਆਪਣੀ ਕੈਪ ਜਿਹੜੀ ਹੈ ਫਿਰ ਉਹ ਬਦਲ ਗਈ ਉਹ।
ਜੀ।
ਤਾਂ ਪੰਜਾਬ ਦੇ ਪਰਿਪੇਖ ਕਿਉਂ ਕਿ ਜਾਣਬੁੱਝ ਕੇ ਪੰਜਾਬ ਨੂੰ ਤੰਗ ਕੀਤਾ ਜਾ ਰਿਹਾ ਜਾਂ ਜਾਣਬੁੱਝ ਕੇ ਆਮ ਆਦਮੀ ਪਾਰਟੀ ਨੂੰ ਬਹੁਤ ਜ਼ਿਆਦਾ ਤੰਗ ਕੀਤਾ ਜਾ ਰਿਹਾ ਕਿ ਖੁੱਲ੍ਹ ਕੇ ਵਿਕਾਸ ਕਾਰਜ ਨਾ ਕਰਵਾ ਸਕਣ, ਕਿਉਂਕਿ ਪੈਸੇ ਦੇ ਨਾਲ ਹੀ ਹੈ ਨਾ
ਹੂੰ। ਜੀ। ਬਿਲਕੁਲ, ਸਾਰੇ ਕੰਮ ਤੇ ਪੈਸੇ ਨਾਲ ਹੀ ਹੋਣੇ ਆ।
ਸਰ, ਪੈਸਾ ਬੋਲਤਾ ਹੈ।
ਹੂੰ।
ਪੈਸਾ, ਹੁਣ ਪੈਸੇ ਨੂੰ ਦੱਸੋ ਕਿਹੜੀ ਜੀਭ ਲੱਗੀ, ਉਹਨੂੰ ਦੰਦ ਲੱਗੇ ਆ ਜਿਹਦੇ ਨਾਲ ਬੋਲਣਾ ਹੁੰਦਾ।
ਪੈਸੇ ਦੇ ਕੀਤੇ ਕੰਮ ਬੋਲਦੇ।
ਪੈਸਾ ਪੈਸਾ ਕਹਾਂ ਜੀ, ਪੈਸੇ ਦੀ ਜਗ੍ਹਾ ਕੰਮ ਬੋਲਦਾ ਹੈ।
ਜੀ।
ਹੈਂ, ਜਦੋਂ ਕੋਠੀ ਤੁਹਾਡੇ ਵਰਗਾ ਦੋ ਤਿੰਨ ਮੰਜ਼ਲੀ ਛੱਤ ਲੈਂਦਾ ਤੇ ਆਪੇ ਉਹ ਬੋਲਦਾ ਹੈ ਨਾ ਵੀ ਇਹਦੇ ਕੋਲ ਹੈਗਾ ਕੁਛ ਨਾ ਕੁਛ।
ਹੂੰ ਹੂੰ। ਬੋਲਦੀ ਹੈ। ਜੀ।
ਤੇ ਕਹਿਣ ਦਾ ਮਤਲਬ ਇਹ ਆ ਕਿ ਇਹ ਜਿਹੜਾ ਸਾਰਾ ਕੁਛ ਹੈ ਨਾ, ਮੇਰੇ ਖਿਆਲ ਦੇ ਨਾਲ ਠੀਕ ਹੈ, ਅਸੀਂ ਆਪਣੀ ਗੌਰਮੈਂਟ ਦੀ, ਇੱਥੋਂ ਦੀ ਗੌਰਮੈਂਟ ਦੀ ਆਲੋਚਨਾ ਕਰ ਲਈਏ, ਮੁਜ਼ੰਮਤ ਕਰ ਲਈਏ ਕਿ ਭਾਈ ਉਹਨਾਂ ਨੇ ਆਹ ਨਹੀਂ ਕੀਤਾ, ਵਾਹ ਨਹੀਂ ਕੀਤਾ, ਕਰਜ਼ਾ ਜਿਹੜਾ ਹੈ ਉਹ ਸਾਡਾ ਲਗਾਤਾਰ ਵੱਧ ਰਿਹਾ ਹੈ, ਆਰਥਿਕ ਮੁਹਾਜ਼ ਤੇ ਸਾਡੀ ਸਰਕਾਰ ਅੱਛਾ ਪਰਫਾਰਮ ਨਹੀਂ ਕਰ ਰਹੀ, ਉਹ ਠੀਕ ਆ।
ਹੂੰ। ਜੀ। ਹੂੰ।
ਪਰ ਜਿਹੜੀ ਹੱਦ ਨਿਸ਼ਚਿਤ ਹੈ ਕਿਸੇ ਵਿੱਤੀ ਵਰ੍ਹੇ ਦੀ, ਉਹਦੇ ਨੌ ਮਹੀਨਿਆਂ ਦੇ ਦੌਰਾਨ ਜਿੰਨੇ ਪੈਸੇ ਉਹ ਲੈ ਸਕਦਾ ਸਟੇਟ, ਉਹਦੇ ਵਿੱਚ ਵੀ ਤੁਸੀਂ ਕੈਪ ਲਵਾ ਦਿਓ ਤੇ ਮੇਰੇ ਖਿਆਲ ਦੇ ਨਾਲ ਇਹ ਕੋਈ ਸਹੀ ਜਿਹੜਾ ਰਾਜ ਧਰਮ ਹੈ ਨਾ, ਰਾਜ ਦਾ ਵੀ ਇੱਕ ਧਰਮ ਹੁੰਦਾ, ਤਾਂ ਸਹੀ ਰਾਜ ਧਰਮ ਦਾ ਨਿਰਵਾਹ ਨਹੀਂ ਹੈਗਾ ਸਾਹਿਬ।
ਜੀ। ਹੂੰ। ਹੂੰ। ਧਰਮ ਹੁੰਦਾ ਹੈ ਜੀ। ਹੂੰ।
ਇਹ ਗੱਲ ਜਿਹੜੀ ਹੈ ਉਹ ਬੜੇ ਦੁੱਖ ਨਾਲ ਕਹਿਣੀ ਪੈਂਦੀ ਹੈ ਕਿ ਕੁਝ ਸਟੇਟਾਂ ਨੂੰ ਨਰਿੰਦਰ ਮੋਦੀ ਗਵਰਨਮੈਂਟ ਜਿਹੜੀ ਆ ਉਹ ਦੱਬ ਕੇ ਦੱਬ ਕੇ ਕਹਿ ਲਓ ਕਿ ਤੰਗ ਕਰਦੀ ਹੈ, ਤੇ ਉਹਨਾਂ ਦੇ ਵਿੱਚੋਂ ਪੰਜਾਬ ਇੱਕ ਆ।
ਹੂੰ। ਜੀ, ਪੂਰੀ ਸੰਘੀ ਘੁੱਟ ਕੇ ਰੱਖਦੇ ਆ ਵੀ ਫਿਰ ਕੱਲ੍ਹ ਨੂੰ ਮੌਕਾ ਜਦੋਂ ਸਾਨੂੰ ਮਿਲੂਗਾ ਤੇ ਅਸੀਂ ਥੋੜ੍ਹਾ ਜਿਹਾ ਵੀ ਕਰਾਂਗੇ ਤੇ ਵਾਹਵਾ ਲੱਗੂਗਾ ਸ਼ਾਇਦ। ਕੁਲਵੰਤ ਸੰਘੇੜਾ ਜੀ ਕਹਿ ਰਹੇ ਨੇ ਕਿ ਪੰਜਾਬ ਸਾਰੇ ਦੇਸ਼ ਵਿੱਚ ਪਹਿਲੇ ਨੰਬਰ ਤੇ ਹੈ ਜਿਸ ਨੇ ਜੀ ਡੀ ਪੀ ਦੇ ਹਿਸਾਬ ਨਾਲ ਕਹਿੰਦੇ ਸਭ ਤੋਂ ਵੱਧ ਕਰਜ਼ਾ ਚੁੱਕ ਰੱਖਿਆ। ਔਰ ਧੀਰਜ ਜੀ ਕਹਿ ਰਹੇ ਨੇ ਕਿ ਭਾਈ ਜੋਤੀ ਮਲਹੋਤਰਾ ਨੇ ਭਾਰਤ ਦੇ ਨਾਲੇ ਸਾਡੇ ਹਿਸਾਰ ਜ਼ਿਲ੍ਹੇ ਦੀ ਬੇਇੱਜ਼ਤੀ ਕਰਾਤੀ ਹੈ। ਉਹ ਤੇ ਭਾਈ ਹੁਣ ਅਜੇ ਚੱਲ ਰਹੀ ਹੈ ਜਾਂਚ, ਉਹਦੇ ਚੋਂ ਕੀ ਨਿਕਲਦਾ ਆਪਾਂ ਉਹ ਵੀ ਤੁਹਾਡੇ ਨਾਲ ਸਾਂਝਾ ਕਰਾਂਗੇ ਆਉਣ ਵਾਲੇ ਟਾਈਮ ਦੇ ਵਿੱਚ। ਆਪਾਂ ਤੇ ਥੋੜ੍ਹਾ ਪਾਰਟੀਆਂ ਦੀ ਰਾਜਨੀਤੀ ਦੀ ਗੱਲ ਕਰ ਰਹੇ ਹਾਂ ਮਿੰਟੂ ਜੀ, ਰਾਜਨੀਤੀ ਦੀ ਗੱਲ ਹੋਰ ਕਰ ਲਈਏ।
ਜਟਵੈੜ ਜੀ ਕਹਿ ਰਹੇ ਕਿ ਇਹਨਾਂ ਦਾ ਸਵਾਲ ਬਹੁਤ ਵਾਜਬ ਹੈ। ਕਹਿੰਦੇ ਜੀ ਕਿ ਵਿਕਾਸ ਕਾਰਜ ਆਖਰੀ ਸਾਲ ਦੇ ਵਿੱਚ ਹੀ ਕਿਉਂ?
ਹੂੰ।
ਸਰ ਉਹ ਵੀ ਆਪਣੇ ਤੇ ਹੀ ਕੰਮ ਕਰਦੇ ਰਹਿੰਦੇ ਆ ਜਿਹੜੇ ਸਿਆਸਤਦਾਨ ਨੇ, ਉਹਨਾਂ ਨੂੰ ਪਤਾ ਕਿ ਪੰਜ ਸਾਲ ਪਹਿਲਾਂ ਜਿਹੜਾ ਕੰਮ ਕਰਾ ਦਿੱਤਾ ਤੇ ਉਹ ਤੇ ਪੰਜ ਸਾਲ ਬਾਅਦ ਫੇਰ ਕਰਾਉਣ ਵਾਲਾ ਹੋ ਜਾਣਾ ਜਦੋਂ ਸਾਡੀ ਗਵਰਨਮੈਂਟ ਜਾਏਗੀ।
ਹੂੰ। ਜੀ। ਹੂੰ।
ਇੱਕ ਤੇ ਪੈਸਾ ਦੁੱਗਣਾ, ਤੇ ਜੇ ਉਹ ਨਾ ਕਰਵਾ ਸਕੇ, ਅੱਧ ਵਿਚਾਲੇ ਲਟਕਦਾ ਹੋਇਆ, ਤੇ ਇਹਨਾਂ ਨੇ ਗਾਲਾਂ ਕੱਢਣ ਲੱਗ ਜਾਣਾ, ਪਿਛਲਾ ਵੀ ਭੁੱਲ ਜਾਣਾ।
ਪਹਿਲਾਂ ਵਾਲਾ ਵੀ ਗਿਆ ਵਾ। ਜੀ ਜੀ।
ਸੋ ਇਸ ਕਰਕੇ ਇਹ ਲੋਕ ਮਤਲਬ ਕਿ ਆਪਣੇ ਨਾਲੋਂ ਜ਼ਿਆਦਾ ਹੁਸ਼ਿਆਰ ਨੇ ਕਿ ਬਈ ਇਹਨਾਂ ਨੂੰ ਦੱਬ ਕੇ ਕੁੱਟੋ ਮਾਰੋ, ਦੱਬ ਕੇ ਇਹਨਾਂ ਨੂੰ ਭੁੱਖੇ ਰਗੜੋ, ਤੇ ਮੁੜ ਕੇ ਬਈ ਛੇ ਕੁ ਮਹੀਨੇ ਚਮਕਾ ਦਿਓ, ਦਮਕਾ ਦਿਓ, ਇਹਨਾਂ ਨੂੰ ਗਲ ਨਾਲ ਲਾ ਲਓ।
ਹੂੰ।
ਆ ਵੇਖਿਓ ਹੁਣ ਆਉਣਗੀਆਂ ਬੀਬੀਆਂ, ਚੁੰਨੀਆਂ ਹੀ ਵਟਾਈ ਜਾਂਦੀਆਂ ਨੇ, ਜਿਵੇਂ ਆਪਣੇ ਇੱਥੇ ਲੰਬੀ ਦੇ ਵਿੱਚ ਚੱਲਦੀ ਹੁੰਦੀ ਸੀ ਚੁੰਨੀ ਵੱਟ ਮੁਹਿੰਮ।
ਹੂੰ। ਜੀ ਜੀ ਜੀ।
ਠੀਕ ਹੈ ਜੀ, ਆ ਫਲਾਣੇ ਦੀ ਘਰ ਦੀ ਹੈ ਜੀ, ਬੱਚੇ ਵੀ ਆ ਜਾਂਦੇ ਇਹਨਾਂ ਦੇ ਪੁਰਾਣੇ ਜਿਹੜੇ ਸਕੂਲਾਂ ਚੋਂ ਪੜ੍ਹਦੇ, ਹੋਸਟਲ ਠੰਡੇ ਏਸੀ ਵਗੈਰਾ ਲੱਗੇ ਹੁੰਦੇ ਨੇ, ਉਹ ਵੀ ਆ ਜਾਂਦੇ ਆ।
ਜੀ।
ਉਹ ਫਿਰ ਧੜਾ ਧੜ ਕੋਈ ਪੈਰਾਂ 'ਚ ਡਿੱਗੀ ਜਾਂਦਾ, ਕੋਈ ਗਲ ਪਈ ਜਾਂਦਾ ਜੀ, ਕੋਈ ਪੈਰੀਂ ਪਈ ਜਾਂਦਾ। ਠੀਕ ਹੈ, ਲੋਕ ਮਤਲਬ ਕਿ ਫੇਰ ਉਹੀ ਗੱਲ
ਅਸੀਂ ਉਹ ਭਰੋਸੇ 'ਚ ਫੇਰ ਆ ਜਾਂਦੇ ਹਾਂ, ਫੇਰ ਮਾਰ ਖਾ ਜਾਂਦੇ ਹਾਂ।
ਹਾਂ, ਤਾਂ ਉਹੀ ਉਹੀ ਚੀਜ਼ ਹੈ ਸਰ ਕਿ ਬਈ ਲੋਕ ਜਿਹੜੇ ਆ ਉਹ ਖੁਸ਼ ਹੁੰਦੇ ਇਹਨਾਂ ਚੀਜ਼ਾਂ 'ਚ ਕਿ ਆ ਬਸ ਵੋਟਾਂ ਦੇ ਨੇੜੇ ਕੰਮ ਹੋ ਗਿਆ ਵਾ, ਠੀਕ ਆ।
ਹੂੰ।
ਉਹ ਸਾਰਾ ਗੁੱਸਾ ਗਿਲਾ ਜਿਹੜਾ ਸਾਢੇ ਚਾਰ ਸਾਲ ਵਾਲਾ ਨਿਕਲ ਜਾਂਦਾ ਜੀ।
ਹੂੰ। ਜੀ।
ਇਹ ਯਤਨ ਕਰਦੇ ਆ ਕਿ
ਬਸ ਇਹ ਇਹੋ ਰਾਜਨੀਤੀ ਦੀ ਕਹਿ ਲਓ ਕਿ ਸਿਆਸਤ ਦੀ ਇਹੋ ਤੇ ਵਿਸ਼ੇਸ਼ਤਾ ਹੈ।
ਹਾਂਜੀ ਵੀ ਉਹ ਸਾਢੇ ਚਾਰ ਸਾਲ ਵਾਲਾ ਗੁੱਸਾ ਇਹਨਾਂ ਨੂੰ ਛੇ ਮਹੀਨੇ ਦੀ ਖੁਸ਼ੀ ਦੇ ਕੇ ਕੱਢ ਲਓ ਤਾਂ ਸੌਦਾ ਕੋਈ ਮਹਿੰਗਾ ਨਹੀਂ ਹੈ ਜੀ।
ਜੀ ਜੀ। ਜੱਟ ਨੂੰ ਫਾਇਰ ਜੀ ਕਹਿ ਰਹੇ ਕਿ ਪੈਸੇ ਆ ਵੀ ਗਏ ਤਾਂ ਦਿੱਲੀ ਵਾਲੇ ਨੇ ਖਾ ਜਾਣੇ ਆ ਭਾਈ, ਇਹ ਤੇ ਹੁਣ ਕੀ ਕਹਿ ਸਕਦੇ ਆ। ਪਰ ਚਲੋ ਮੈਨੂੰ ਲੱਗਦਾ ਕਿ ਕੋਈ ਲੱਡੂ ਕਹਿੰਦੇ ਹੁੰਦੇ ਜਿਵੇਂ ਭੁਰੂਗਾ ਤੇ ਕੁਛ ਨਾ ਕੁਛ ਤੇ ਇੱਧਰ ਆਏਗਾ ਹੀ। ਅ, ਸਨੀ ਚੀਮਾ ਜੀ, ਬਹੁਤ ਬਹੁਤ ਸ਼ੁਕਰੀਆ ਜੀ ਕੰਟਰੀਬਿਊਸ਼ਨ ਲਈ, ਮਿਹਰਬਾਨੀ ਜੀ, ਧੰਨਵਾਦ।
ਸ਼ੁਕਰੀਆ ਜੀ, ਸ਼ੁਕਰੀਆ, ਧੰਨਵਾਦ ਜੀ, ਜਿਉਂਦੇ ਰਹੋ।
ਤੁਹਾਡੇ ਕਰਕੇ ਹੀ ਹੈ, ਤੁਹਾਡੇ ਨਾਲ ਹੈ ਸਾਡਾ ਚੱਲਦਾ ਸਾਰਾ ਪ੍ਰੋਗਰਾਮ।